ਜੋੜਾ ਲੈ ਕੇ ਪਿੱਛੇ ਹੋ ਜਾ।
ਤੁਰੇ ਚੱਲੋ ਜੀ, ਤੁਰੇ ਚੱਲੋ, ਤੁਰੇ ਚੱਲੋ, ਚਲੋ ਬਾਈ ਜੀ, ਅੱਗੇ ਤੁਰੇ ਚੱਲੋ, ਪੰਜਾਂ ਪਿਆਰਿਆਂ ਦੇ ਅੱਗੇ ਨਾ ਰੁਕੋ, ਰੁਕੋ ਨਾ। ਭਇਓ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵੀਰੇ ਬਾਈ, ਇੱਧਰ ਆ ਜਾਓ ਤੁਸੀਂ, ਇੱਧਰਲੀ ਸਾਈਡ ਆ ਜਾਓ ਵੀਰੇ।
ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਭਾਈ, ਇੱਧਰ ਆ ਜਾਓ ਤੁਸੀਂ, ਇੱਧਰਲੀ ਸਾਈਡ ਆ ਜਾਓ।
ਬਹਾਦਰ ਸਿਮਰਿਐ,
ਗੁਰੂ ਤੇਗ ਬਹਾਦਰ
ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ
ਆਵੇ ਧਾਇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਘਰ ਨੌ ਨਿਧ ਆਵੇ ਧਾਇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਆਵੇ ਧਾਇ, ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ।
ਪਿੱਛੇ ਆ ਜਾਓ। ਪੰਜਾਬ ਪੁਲਿਸ ਦੇ ਵੱਲੋਂ ਜਿਹੜੀ ਆ ਪਾਲਕੀ ਸਾਹਿਬ ਨੂੰ ਸਲਾਮੀ ਦਿੱਤੀ ਜਾਣੀ ਹੈ ਗੁਰੂ ਸਾਹਿਬ।
ਪਿੱਛੇ ਆ ਜਾਓ। ਆ ਜਾਣ ਕਰੋ ਜੀ ਪਿੱਛੇ। ਆ ਜਾਓ ਭਾਈ, ਪਿੱਛੇ ਆ ਜਾਓ।
ਤੋਰੀ ਚੱਲੋ ਭਾਈ, ਪਾਲਕੀ ਤੋਰੀ ਆਓ, ਤੋਰੀ ਆਓ ਪਾਲਕੀ ਸਾਹਿਬ। ਤੁਰੇ ਚੱਲੋ ਭਾਈ ਪਿੱਛੇ ਨੂੰ, ਤੁਰੇ ਚੱਲੋ, ਤੁਰੇ ਚੱਲੋ, ਰੁਕੋ ਨਾ। ਕੈਮਰਾਮੈਨ, ਮੀਡੀਆ ਬੇਨਤੀ ਆ ਵੀ ਤੁਰੇ ਚੱਲੋ ਥੋੜਾ ਜਿਹਾ। ਅੱਗੇ ਰੋਕਾਂਗੇ, ਇੱਥੇ ਸਲਾਮੀ ਦੇਣੀ ਆ। ਸੋ ਅੱਗੇ ਅੱਗੇ ਹੋ ਜਾਓ, ਅੱਗੇ ਥੋੜਾ ਜਿਹਾ ਹੋਰ ਅੱਗੇ, ਅੱਗੇ, ਅੱਗੇ ਹੋ ਜਾਓ, ਅੱਗੇ, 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 ਉੱਥੋਂ ਪਾਲਕੀ ਸਾਹਿਬ ਰੁਕੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਵਧਾਈਆਂ ਹੋਣ ਬਾਬਾ ਫਰੀਦ ਜੀ ਦੇ ਇਸ ਪਵਿੱਤਰ ਸਥਾਨ ਦੇ ਉੱਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ 350ਵਾਂ ਸ਼ਹੀਦੀ ਪੁਰਬ ਨੂੰ ਸਮਰਪਿਤ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸਾਰੇ ਨਗਰਾਂ ਤੋਂ, ਸ਼ਹਿਰ ਤੋਂ ਬੱਚੇ, ਬਜ਼ੁਰਗ, ਮਾਈਆਂ, ਭੈਣਾਂ ਸਭ ਇੱਥੇ ਦਰਸ਼ਨ ਕਰਨ ਆ ਰਹੇ ਆ। ਸੋ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਜੋ ਵੀ ਇੱਥੇ ਜੋ ਮਨੋਕਾਮਨਾ ਲੈ ਕੇ ਆਇਆ, ਵਾਹਿਗੁਰੂ ਉਹਦੀ ਮਨੋਕਾਮਨਾ ਪੂਰੀ ਕਰੇ, ਆਪਦੇ ਚਰਨਾਂ ਨਾਲ ਜੋੜ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਨੂੰ ਨਾ ਥੋੜਾ ਸਾਈਡ ਤੇ ਕਰ ਦਿਓ ਪਾਸੇ, ਰਸਤਾ ਜਿਹੜਾ ਖਾਲੀ ਕਰ ਦਿਓ, ਰਾਹ ਖਾਲੀ ਰੱਖੋ ਬਾਈ।
ਆ ਗਿਆ ਮੈਂ ਤੇਰੇ ਕੋਲ।
ਬੇਨਤੀ ਆ ਮੁਲਾਜ਼ਮਾਂ ਨੂੰ ਵੀ ਸੰਗਤ ਨੂੰ ਨਾ ਥੋੜਾ ਸਾਈਡ ਤੇ ਕਰ ਦਿਓ ਪਾਸੇ, ਰਸਤਾ ਜਿਹੜਾ ਖਾਲੀ ਕਰ ਦਿਓ, ਰਾਹ ਖਾਲੀ ਰੱਖੋ ਬਾਈ। ਬਹੁਤ ਧੰਨਵਾਦ।
ਜੋੜਾ ਲੈ ਕੇ ਪਿੱਛੇ ਹੋ ਜਾ।
ਤੁਰੇ ਚੱਲੋ ਜੀ, ਤੁਰੇ ਚੱਲੋ, ਤੁਰੇ ਚੱਲੋ, ਚਲੋ ਬਾਈ ਜੀ, ਅੱਗੇ ਤੁਰੇ ਚੱਲੋ, ਪੰਜਾਂ ਪਿਆਰਿਆਂ ਦੇ ਅੱਗੇ ਨਾ ਰੁਕੋ, ਰੁਕੋ ਨਾ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਜਿਨ੍ਹਾਂ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਜਿਹਬਾ ਦਿੱਤੀ ਹੈ ਨਾ, ਉਹ ਬੋਲੋ। ਜਿਨ੍ਹਾਂ ਦੇ ਜਿਹਬਾ ਹੈ ਨਹੀਂ, ਉਹ ਨਾ ਬੋਲੋ। ਜਿਨ੍ਹਾਂ ਨੂੰ ਜੀਭਾ ਦਿੱਤੀ ਹੈ ਨਾ ਮਹਾਰਾਜ ਨੇ ਬੋਲਣ ਵਾਸਤੇ, ਉਹ ਬੋਲੋ ਸਾਰੇ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਗੁਰਦੁਆਰਾ ਖਾਲਸਾ ਦੀਵਾਨ ਫ਼ਰੀਦਕੋਟ, ਉਹਨਾਂ ਦੇ ਵੱਲੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਸਤਿਕਾਰ। ਚਲੋ, ਤੁਰੇ ਚੱਲੋ ਜੀ, ਤੁਰੇ ਚੱਲੋ, ਤੁਰੇ ਚੱਲੋ ਭਾਈ, ਤੁਰੇ ਚੱਲੋ। ਜਿਹੜੀ ਗੱਡੀ ਮਿਲਦੀ ਆ ਬਹਿ ਜਾਓ। ਗੱਡੀਆਂ ਜਿਹੜੀਆਂ ਖਾਲੀ ਆ ਰਹੀਆਂ ਨੇ, ਜਿਹੜੀ ਸੰਗਤ ਨਾਲ ਹੈ। ਤੁਰੇ ਚੱਲੋ ਜੀ, ਤੁਰੇ ਚੱਲੋ ਬਾਈ ਜੀ, ਰੁਕਣਾ ਨਹੀਂ ਹੈਗਾ। ਤੁਰੇ ਚੱਲੋ ਸਤਨਾਮ ਜੀ, ਤੁਰੇ ਚੱਲੋ। ਤੁਰੇ ਚੱਲੋ ਜੀ, ਤੁਰੇ ਚੱਲੋ। ਸਾਰੀ ਸੰਗਤ ਨੂੰ ਬੇਨਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੀ ਕਿਰਪਾ ਔਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਦਾ ਸਦਕਾ ਇਹ ਜਿਹੜਾ 80-80 ਸਾਲ ਦੇ ਬਜ਼ੁਰਗਾਂ ਨੇ ਜਿਹੜਾ ਸਥਾਨ ਦੇ ਦਰਸ਼ਨ ਨਹੀਂ ਸੀ ਕੀਤੇ, ਉਹਨੇ ਆਪ ਕਿਰਪਾ ਕਰਕੇ ਬਾਬਾ ਜੀ ਨੇ ਸਾਨੂੰ ਦਰਸ਼ਨ ਦਿੱਤੇ ਆ। ਸੋ ਅਸੀਂ ਸਾਰੇ ਵਡਭਾਗੇ ਆ ਔਰ ਪੰਜਾਬ ਸਰਕਾਰ ਦੇ ਵੀ ਧੰਨਵਾਦੀ ਜਿਨ੍ਹਾਂ ਨੇ ਸਾਨੂੰ ਇਸ ਨਗਰ ਕੀਰਤਨ ਦਾ ਹਿੱਸਾ ਬਣਨ ਦਾ ਮਾਣ ਬਖਸ਼ਿਆ।
ਮੈਂ ਧੰਨਵਾਦ ਕਰਾਂਗੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ, ਜਿਨ੍ਹਾਂ ਨੇ ਇਹ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜੋ ਲਾਸਾਨੀ ਸ਼ਹਾਦਤ ਸੀ, ਉਹਦਾ ਮੈਸੇਜ ਸੀ ਜੋ ਉਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਦੇਣ ਦੇ ਲਈ ਇਹ ਵੱਡਾ ਉਪਰਾਲਾ ਕੀਤਾ ਔਰ ਅਸੀਂ ਉਹਦੇ ਵਿੱਚ ਸਫਲ ਵੀ ਹੋ ਰਹੇ ਹਾਂ। ਮੈਂ ਸਮੂਹ ਸੰਗਤ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦੀ ਹਾਂ ਕਿ ਵੱਧ ਚੜ੍ਹ ਕੇ ਉਹਨਾਂ ਨੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਲੈਣ ਦੇ ਲਈ ਇਸ ਵਿੱਚ ਸ਼ਿਰਕਤ ਕੀਤੀ ਹੈ। ਬਹੁਤ ਵਡਭਾਗਾ ਦਿਨ। ਮੈਂ ਕਹਾਂਗੀ ਕਿ ਸ਼ਹਿਰ ਵੱਡੇ ਹੋਣ ਨਾਲ ਫਰਕ ਨਹੀਂ ਹੁੰਦਾ, ਜਦੋਂ ਮਹਾਨ ਗੁਰੂਆਂ ਪੀਰਾਂ ਦੀ ਜਿਹੜੀ ਧਰਤੀ ਹੁੰਦੀ ਹੈ ਉਹੀ ਵੱਡੀ ਹੁੰਦੀ ਹੈ। ਸੋ ਅੱਜ ਅਸੀਂ ਬਾਬਾ ਸ਼ੇਖ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੋਂ ਇਹ ਜੋ ਨਗਰ ਕੀਰਤਨ ਸ਼ੁਰੂ ਹੋ ਰਿਹਾ ਸੀ, ਆਪਣੇ ਆਪ ਨੂੰ ਵੀ ਵਡਭਾਗਾ ਮੰਨਦੇ ਹਾਂ।